ਇੱਕ ਸਤਿਕਾਰਿਤ ਥਾਂ ਤੇ ਵਾਪਰੀ ਹੈ ਸ਼ਰਮਨਾਕ ਘਟਨਾ। ਇੱਕ ਲੜਕੀ ਦੇ ਨਾਲ ਹੋਇਆ ਹੈ ਕੁਕਰਮ ਤੇ ਪੁਲਿਸ ਨੇ ਪੁਜਾਰੀ ਸਮੇਤ ਤਿੰਨ ਲੋਕਾਂ ਨੂੰ ਕਰ ਲਿਆ ਹੈ ਗ੍ਰਿਫਤਾਰ। ਜਿਹਾਂ ਇਹ ਖਬਰ ਮਹਾਰਾਸ਼ਟਰ ਦੇ ਜ਼ਿਲ੍ਹਾ ਅਮਰਾਵਤੀ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਮਠ ਦੇ ਵਿੱਚ ਇੱਕ ਨਾਬਾਲਿਗ ਲੜਕੀ ਦੇ ਨਾਲ ਬਲਾਤਕਾਰ ਹੋਇਆ ਹੈ। ਇਹ ਬਲਾਤਕਾਰ ਇਸ ਦੇ ਪੁਜਾਰੀ ਦੇ ਨਾਲ ਹੀ ਉਸ ਦੇ ਸਹਾਇਕ ਦੇ ਵੱਲੋਂ ਕੀਤਾ ਗਿਆ ਹੈ। ਦੱਸ ਦਈਏ ਕਿ ਇਸ ਮਠ ਦੇ ਪੁਜਾਰੀ ਦਾ ਨਾਮ ਸੁਰਿੰਦਰ ਮੁਨੀ ਤਾਲੇਗਾਂਵਕਰ ਦੱਸਿਆ ਜਾ ਰਿਹਾ ਹੈ, ਜਿਸ ਦੀ ਉਮਰ 75 ਸਾਲ ਹੈ ਤੇ ਨਾਲ ਹੀ ਉਸ ਦਾ ਸਹਾਇਕ ਹੈ, ਉਹ ਵੀ ਇਸ ਨਾਬਾਲਿਗ ਕੁੜੀ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਉਂਦਾ ਸੀ। ਦੱਸ ਦਈਏ ਕਿ ਇਸ ਪੁਜਾਰੀ ਦੇ ਸਹਾਇਕ ਦਾ ਨਾਮ ਬਾਲਾ ਸਾਹਿਬ ਦੇਸਾਈ ਦੱਸਿਆ ਜਾ ਰਿਹਾ ਹੈ, ਜਿਸ ਦੀ ਉਮਰ 40 ਸਾਲ ਹੈ। ਇਹਨਾਂ ਦੋਵਾਂ ਦੇ ਵੱਲੋਂ ਇਸ ਨਾਬਾਲਿਗ ਕੁੜੀ ਨੂੰ ਆਪਣੀ ਹਵਸ ਦਾ ਸ਼ਿਕਾਰ ਕਈ ਵਾਰ ਬਣਾਇਆ ਗਿਆ ਤੇ ਕਈ ਮਹੀਨਿਆਂ ਤੱਕ ਉਸ ਦੇ ਨਾਲ ਬਲਾਤਕਾਰ ਹੁੰਦਾ ਰਿਹਾ ਹੈ। ਦੱਸ ਦਈਏ ਕਿ ਇਸ ਲੜਕੀ ਦੀ ਉਮਰ 17 ਸਾਲ ਦੱਸੀ ਜਾ ਰਹੀ ਹੈ। ਹੁਣ ਇਹ ਲੜਕੀ 8 ਮਹੀਨੇ ਦੀ ਗਰਭਵਤੀ ਹੈ ਤੇ ਇਹ ਉਦੋਂ ਪਤਾ ਲੱਗਿਆ ਜਦੋਂ ਉਸ ਦੀ ਮੈਡੀਕਲ ਜਾਂਚ ਕਰਵਾਈ ਗਈ ਹੈ। ਲੜਕੀ ਨੇ ਆਪਣੇ ਮਾਤਾ-ਪਿਤਾ ਨੂੰ ਆਪਣੇ ਨਾਲ ਹੋਈ ਸਾਰੀ ਹੱਡਬੀਤੀ ਦੱਸੀ ਤਾਂ ਮਾਤਾ-ਪਿਤਾ ਨੇ ਪੁਲਿਸ ਥਾਣੇ ਦੇ ਵਿੱਚ ਇਸ ਦੇ ਸੰਬੰਧੀ ਰਿਪੋਰਟ ਦਿੱਤੀ ਹੈ। ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਤੇ ਨਾਲ ਹੀ ਇਸ ਪੁਜਾਰੀ ਤੇ ਉਸ ਦੇ ਸਹਾਇਕ ਨਾਲ ਇੱਕ ਔਰਤ ਨੂੰ ਗ੍ਰਿਫਤਾਰ ਕਰ ਲਿਆ ਹੈ। ਦੱਸ ਦਈਏ ਕਿ ਇਸ ਲੜਕੀ ਨੇ ਇਹ ਦੱਸਿਆ ਹੈ ਕਿ ਉਹ ਪਿਛਲੇ ਸਾਲ ਆਪਣੇ ਚਾਚਾ ਚਾਚੀ ਦੇ ਨਾਲ ਇਸ ਮਠ ਦੇ ਵਿੱਚ ਗਈ ਸੀ, ਕਿਉਂਕਿ ਉਹਨਾਂ ਦੀ ਇਸ ਮਠ ਦੇ ਪ੍ਰਤੀ ਬਹੁਤ ਸ਼ਰਧਾ ਤੇ ਸਤਿਕਾਰ ਹੈ। ਤੇ ਜਦੋਂ ਉਹ ਆਪਣੀ ਚਾਚੀ ਦੇ ਨਾਲ ਇੱਥੇ ਸੇਵਾ ਕਰਦੀ ਸੀ ਤਾਂ ਇਸ ਪੁਜਾਰੀ ਦੇ ਵੱਲੋਂ ਇਸ ਦੀ ਚਾਚੀ ਨੂੰ ਆਖਿਆ ਗਿਆ ਕਿ ਇਸ ਕੁੜੀ ਨੂੰ ਉਸ ਦੇ ਕਮਰੇ ਦੇ ਵਿੱਚ ਭੇਜ ਦੇਵੇ। ਤਾਂ ਲੜਕੀ ਦੀ ਚਾਚੀ ਨੇ ਇਸ ਕੁੜੀ ਨੂੰ ਪੁਜਾਰੀ ਦੇ ਕਮਰੇ ਦੇ ਵਿੱਚ ਜਾਣ ਦੇ ਲਈ ਮਜਬੂਰ ਕੀਤਾ ਤਾਂ ਲੜਕੀ ਉੱਥੇ ਗਈ ਤਾਂ ਪੁਜਾਰੀ ਤੇ ਉਸ ਦੇ ਸਹਾਇਕ ਦੇ ਵੱਲੋਂ ਇਸ ਲੜਕੀ ਨੂੰ ਵਾਰ-ਵਾਰ ਆਪਣੀ ਹਵਸ ਦਾ ਸ਼ਿਕਾਰ ਬਣਾਇਆ ਗਿਆ ਹੈ, ਜਿਸ ਦੇ ਤਹਿਤ ਹੁਣ ਇਹ ਲੜਕੀ 8 ਮਹੀਨੇ ਦੀ ਗਰਭਵਤੀ ਹੈ। ਇਸ ਸਬੰਧ ਦੇ ਵਿੱਚ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ। ਪੁਲਿਸ ਨੇ ਇਸ ਮਠ ਦੇ ਪੁਜਾਰੀ, ਉਸ ਦੇ ਸਹਾਇਕ ਦੇ ਨਾਲ ਹੀ ਇਸ ਲੜਕੀ ਦੀ ਚਾਚੀ ਨੂੰ ਵੀ ਗ੍ਰਿਫਤਾਰ ਕਰ ਲਿਆ ਹੈ। ਇਸ ਮਾਮਲੇ ਦੇ ਵਿੱਚ ਹੁਣ ਜਾਂਚ ਪੜਤਾਲ ਹੋ ਰਹੀ ਹੈ। ਇੱਥੇ ਕਾਬਿਲੇ ਗੌਰ ਹੈ ਕਿ ਚਾਹੇ ਕੋਈ ਮਠ ਹੋਵੇ ਜਾਂ ਫਿਰ ਕੋਈ ਅਜਿਹੀ ਥਾਂ ਜਿਸ ਦੇ ਪ੍ਰਤੀ ਅਸੀਂ ਆਮ ਤੌਰ ਤੇ ਸ਼ਰਧਾ ਤੇ ਸਤਿਕਾਰ ਰੱਖਦੇ ਹਾਂ, ਉੱਥੇ ਸਾਡੀਆਂ ਭਾਵਨਾਵਾਂ ਜੁੜੀਆਂ ਹੁੰਦੀਆਂ ਨੇ, ਜਿਹੜੀਆਂ ਕਿ ਮਾਨਸਿਕ ਤੌਰ ਤੇ ਹੋਣ ਜਾਂ ਫਿਰ ਧਾਰਮਿਕ ਭਾਵਨਾਵਾਂ ਹੋਣ। ਜਦੋਂ ਇਹੋ ਜਿਹੀਆਂ ਥਾਵਾਂ ਤੇ ਇਹੋ ਜਿਹੀਆਂ ਘਟਨਾਵਾਂ ਵਾਪਰਨਗੀਆਂ ਤਾਂ ਫਿਰ ਸਮਾਜ ਦਾ ਰਸਤਾ ਕਿਸ ਪਾਸੇ ਵੱਲ ਹੋਵੇਗਾ, ਇਹ ਹਰ ਕੋਈ ਸਮਝ ਸਕਦਾ ਹੈ। ਸੋ ਇਹ ਲੜਕੀ ਵੀ ਆਪਣੇ ਚਾਚਾ ਚਾਚੀ ਦੇ ਨਾਲ ਇਸ ਮਠ ਦੇ ਵਿੱਚ ਗਈ ਸੀ ਤਾਂ ਕਿ ਉਹ ਸੇਵਾ ਕਰ ਸਕੇ, ਪਰੰਤੂ ਉਸ ਨੂੰ ਕੀ ਪਤਾ ਸੀ ਕਿ ਉਸ ਦੇ ਨਾਲ ਇਸ ਮਠ ਦੇ ਵਿੱਚ ਅਜਿਹਾ ਕੁਝ ਵਾਪਰ ਜਾਣਾ ਹੈ ਜਿਸ ਨੇ ਉਸ ਨੂੰ ਸਰੀਰਕ ਤੌਰ ਤੇ ਤਾਂ ਪਰੇਸ਼ਾਨ ਕਰਨਾ ਹੀ ਹੈ, ਨਾਲ ਹੀ ਮਾਨਸਿਕ ਤੌਰ ਤੇ ਵੀ ਬਹੁਤ ਵੱਡੀ ਪ੍ਰਤਾੜਨਾ ਝੱਲਣੀ ਪਵੇਗੀ। ਇਹ ਲੜਕੀ ਜਿਸ ਦੇ ਨਾਲ ਕਈ ਮਹੀਨਿਆਂ ਤੱਕ ਬਲਾਤਕਾਰ ਹੁੰਦਾ ਰਿਹਾ ਹੈ, ਇਹ ਲੜਕੀ ਹੁਣ 8 ਮਹੀਨੇ ਦੀ ਗਰਭਵਤੀ ਹੋ ਗਈ ਹੈ। ਪੁਲਿਸ ਤੱਕ ਮਾਮਲਾ ਪਹੁੰਚ ਗਿਆ ਹੈ ਤੇ ਪੁਲਿਸ ਨੇ ਪੁਜਾਰੀ ਸਮੇਤ ਉਸ ਦੇ ਸਹਾਇਕ ਨੂੰ ਤੇ ਨਾਲ ਹੀ ਇਸ ਲੜਕੀ ਦੀ ਚਾਚੀ ਨੂੰ ਵੀ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਅਗਲੇਰੀ ਜਾਂਚ ਪੜਤਾਲ ਹੋ ਰਹੀ ਹੈ।